ਆਪਣੀ ਜਿੱਤ ਦੇ ਵੱਲ ਅੱਗੇ ਵੱਧ ਰਹੇ ਨੇ ਆਪ ਉਮੀਦਵਾਰ ਹਰਮੀਤ ਸੰਧੂ। ਤੁਹਾਨੂੰ ਦੱਸਦੇ ਕਿ ਦਸ ਰਾਊਂਡਾਂ ਦੀ ਗਿਣਤੀ ਹੋ ਚੁੱਕੀ ਹੈ, ਰਿਜ਼ਲਟ ਸਾਹਮਣੇ ਆ ਚੁੱਕੇ ਨੇ ਦਸ ਰਾਊਂਡਾਂ ਦੇ, ਤਾਂ ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਨੇ ਵੱਡੀ ਲੀਡ ਬਣਾ ਲਈ ਹੈ। ਬਹੱਤਰ ਸੌ ਵੱਧ ਵੋਟਾਂ ਦੇ ਨਾਲ ਅਕਾਲੀ ਦਲ ਉਮੀਦਵਾਰ ਤੋਂ ਅੱਗੇ ਚੱਲ ਰਹੇ ਨੇ। ਤਾਂ ਹੁਣ ਇਸ ਲੀਡ ਨੂੰ ਤੋੜਨਾ ਮੁਸ਼ਕਿਲ ਹੀ ਲੱਗ ਰਿਹਾ, ਕਿਉਂਕਿ ਸਿਰਫ ਛੇ ਰਾਊਂਡ ਹੀ ਰਹਿ ਗਏ ਨੇ ਬਾਕੀ, ਦਸ ਰਾਊਂਡਾਂ ਦੀ ਗਿਣਤੀ ਹੋ ਚੁੱਕੀ ਹੈ। ਤਾਂ ਬਹੱਤਰ ਸੌ ਵੱਧ ਵੋਟਾਂ ਦੀ ਹਰਮੀਤ ਸਿੰਘ ਸੰਧੂ ਨੇ ਲੀਡ ਬਣਾ ਲਈ ਹੈ। ਤਾਂ ਹੁਣ ਤੁਹਾਨੂੰ ਦੱਸਦੇ ਕਿ ਕਿਸ ਕਿਸ ਨੂੰ ਕਿੰਨੀਆਂ ਕਿੰਨੀਆਂ ਵੋਟਾਂ ਪਈਆਂ ਨੇ। ਤਾਂ ਪਹਿਲੇ ਨੰਬਰ ਤੇ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੂੰ ਹੁਣ ਤੱਕ ਛੱਬੀ ਹਜ਼ਾਰ ਅੱਠ ਸੌ ਬਾਨਵੇਂ ਵੋਟਾਂ ਪੈ ਚੁੱਕੀਆਂ ਨੇ। ਤਾਂ ਦੂਜੇ ਨੰਬਰ ਤੇ ਅਕਾਲੀ ਦਲ ਉਮੀਦਵਾਰ ਨੇ, ਜਿਨ੍ਹਾਂ ਨੂੰ ਹੁਣ ਤੱਕ ਉੱਨੀ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਪੈ ਚੁੱਕੀਆਂ ਨੇ। ਤਾਂ ਤੀਜੇ ਨੰਬਰ ਤੇ ਉਮੀਦਵਾਰ ਵਾਰਿਸ ਪੰਜਾਬ ਦੇ ਨੇ ਮਨਦੀਪ ਸਿੰਘ ਖਾਲਸਾ, ਜੋ ਕਿ ਹੁਣੇ-ਹੁਣੇ ਤੀਸਰੇ ਨੰਬਰ ਤੇ ਪਹੁੰਚੇ ਨੇ ਕਾਂਗਰਸ ਦੇ ਉਮੀਦਵਾਰ ਨੂੰ ਪਛਾੜ ਕੇ। ਉਹਨਾਂ ਨੂੰ ਹੁਣ ਤੱਕ ਗਿਆਰਾਂ ਹਜ਼ਾਰ ਸੱਤ ਸੌ ਤਰਿਆਨਵੇਂ ਵੋਟਾਂ ਪੈ ਚੁੱਕੀਆਂ ਨੇ। ਤਾਂ ਚੌਥੇ ਨੰਬਰ ਤੇ ਨੇ ਕਾਂਗਰਸ ਦੇ ਉਮੀਦਵਾਰ ਕਰਨਵੀਰ ਬੁਰਜ, ਜਿਨ੍ਹਾਂ ਨੂੰ ਹੁਣ ਤੱਕ ਦਸ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਹੀ ਪਈਆਂ ਨੇ। ਤੇ ਪੰਜਵੇਂ ਨੰਬਰ ਤੇ ਉਮੀਦਵਾਰ ਨੇ ਬੀਜੇਪੀ ਦੇ, ਜਿਨ੍ਹਾਂ ਨੂੰ ਹੁਣ ਤੱਕ ਸਿਰਫ ਛੱਤੀ ਸੌ ਉਨਾਹਠ ਵੋਟਾਂ ਹੀ ਪਈਆਂ ਨੇ। ਤਾਂ ਸਿਰਫ ਛੇ ਰਾਊਂਡਾਂ ਦੀ ਗਿਣਤੀ ਰਹਿ ਗਈ ਹੈ, ਤਾਂ ਇੱਕ ਦੋ ਰਾਊਂਡਾਂ ਦੇ ਵਿੱਚ ਪਤਾ ਚੱਲ ਜਾਵੇਗਾ ਕਿ ਕੌਣ ਇਸ ਇਲਾਕੇ ਦਾ ਐਮਐਲਏ ਹੋਵੇਗਾ। ਲੇਕਿਨ ਜਿਸ ਤਰ੍ਹਾਂ ਲੀਡ ਬਣਾਈ ਹੋਈ ਹੈ ਹਰਮੀਤ ਸਿੰਘ ਸੰਧੂ ਨੇ, ਤਾਂ ਲੱਗ ਰਿਹਾ ਕਿ ਉਹੀ ਇਸ ਇਲਾਕੇ ਦੇ ਅਗਲੇ ਐਮਐਲਏ ਬਣਨਗੇ, ਇਸ ਇਲਾਕੇ ਦੀ ਨੁਮਾਇੰਦਗੀ ਕਰਨਗੇ, ਕਿਉਂਕਿ ਬਹੱਤਰ ਸੌ ਵੱਧ ਵੋਟਾਂ ਦੀ ਉਹਨਾਂ ਨੇ ਲੀਡ ਬਣਾ ਲਈ ਹੈ। ਅਕਾਲੀ ਦਲ ਉਮੀਦਵਾਰ ਦੇ ਨਾਲ ਕਾਫੀ ਫਸਵਾਂ ਮੁਕਾਬਲਾ ਸੀ ਪਹਿਲੇ ਚਾਰ ਰਾਊਂਡਾਂ ਦੇ ਵਿੱਚ, ਤਾਂ ਜਿਸ ਤੋਂ ਬਾਅਦ ਲਗਾਤਾਰ ਛੇ ਰਾਊਂਡਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਮਿਲੀਆਂ ਨੇ, ਵੱਧ ਤੋਂ ਵੱਧ ਲੀਡ ਬਣਾ ਲਈ ਹੈ ਉਹਨਾਂ ਨੇ ਹੁਣ।